ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ।
ਤੇ ਕਿੱਦਾਂ ਫਿਰ, ਲੈ ਆਂਦੀ ਇੱਕ ਹੋਰ ਝੋਟੀ?
ਨਗੀਨਾ ਹੀ ਲੈ ਆਂਦਾ ਆਗੇ।
ਠੀਕ ਆ।
ਐ ਨਗੀਨਾ ਠੰਡਾ ਧੀਰਾ, ਲੱਕੜ ਦੀ ਖੁਰਲੀ ਨਾਲ ਬੱਝਿਆ ਵੇਖੋ।
ਹਾਂਜੀ। ਹਾਂ। ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬੋ ਕਲਾਂ।
ਜੀ।
ਤੇ ਮੋਬਾਈਲ ਨੰਬਰ 9815547787।
ਨਾਮ ਕੀ ਵੀਰ ਜੀ?
ਨਾਂ ਸੋਨੀ ਆ ਜੀ।
ਠੀਕ ਆ ਜੀ। ਤੇ ਇੱਕ ਹੀ ਅੱਜ ਹਨਾ?
ਇੱਕ ਹੀ, ਇੱਕ ਹੀ ਆ।
ਠੀਕ ਆ।
ਨਗੀਨਾ ਠੰਡਾ ਧੀਰਾ।
ਗੱਬਣ ਆ?
ਗੱਬਣ, ਗੱਬਣ।
ਠੀਕ ਆ।
ਗਾਈਆਂ ਵਰਗੀ ਠੰਡੀ ਆ, ਗਾਈਆਂ ਵਰਗੀ।
ਠੀਕ ਆ। ਤੇ ਕਿੰਨੇ ਕੁ ਦਿਨ ਖੜਦੀ ਆ?
ਦਿਨ ਲੈ ਜੂ, 5-7 ਦਿਨ ਲੈ ਜੂ।
5 ਤੋਂ 7 ਦਿਨ ਲੈ ਜੂਗੀ।
ਹਾਂਜੀ।
ਠੀਕ ਆ ਜੀ, ਠੀਕ ਆ। ਸੂਆ ਵੀਰ ਜੀ ਇਹਦਾ ਕਿੰਨਵਾਂ ਵਾ?
ਦੂਜਾ, ਦੂਜਾ ਸੂਆ ਵੀਰ। ਘਰ ਵਾਲੇ ਤੇ ਪਹਿਲਾ ਕਹਿੰਦੇ ਸੀ, ਪਰ ਦੂਜਾ ਵਾ।
ਠੀਕ ਆ।
ਹਾਂਜੀ।
ਤੇ ਬਾਕੀ ਐ ਸੋਹਣੀ ਸੁਨੱਖੀ ਆ, ਕਰੀਏ।
ਸੋਹਣੀ ਸੁਨੱਖੀ ਆ ਨਾ। ਇੱਕ ਵੀ ਵਾਲ ਚਿੱਟਾ ਨਹੀਂ ਪੂਛ ਚ, ਐ ਕਾਲੀ ਸ਼ਾਹ ਵਾ।
ਕਾਲੀ ਸ਼ਾਹ, ਬਿਲਕੁਲ ਜ਼ੈਡ ਬਲੈਕ ਜਿਹਨੂੰ ਕਹਿ ਦਿੰਦੇ ਝੋਟੀ।
ਰੇਟ ਕੀਤੇ ਚੋਂ ਨਾ, ਰੇਟ ਕੀਤੇ ਚੋਂ 1000 ਰੁਪਈਆ ਘਟਾਵਾਂਗੇ ਜੇ ਇੱਕ ਵਾਲ ਲੱਭਤਾ ਚਿੱਟਾ ਵਿੱਚੋਂ।
ਉਹ ਕਿਸੇ ਨੇ ਲੱਭ ਦੇਣਾ ਹੀ।
ਉਹ ਲੱਭ ਦੂ ਤੇ ਕੋਈ ਗੱਲ ਨਹੀਂ।
ਠੀਕ ਆ।
ਹਾਂ।
ਸਹੀ ਆ।
1000 ਰੁਪਈਆ ਸੌਦਾ ਕਰਕੇ ਨਾ ਇੱਥੇ ਲਾਗੇ ਆ ਕੇ, 1000 ਰੁਪਈਆ ਮਾਣ ਹੋਰ ਕਰ ਦਾਂਗੇ।
ਹਾਂ, ਠੀਕ ਆ, ਬਾਕੀ
ਜ਼ੈਡ ਬਲੈਕ ਜਿਹਨੂੰ ਕਹਿੰਦੇ ਨਾ, ਉਹ ਆ।
ਸ਼ਕੀਨੀ ਦੇਖੋ।
ਤੇ ਬਾਕੀ ਹਰਿਆਣੇ ਤੋਂ ਹੀ ਮੱਝ ਆਈ, ਉਹਦੇ ਪਿੱਛੇ ਕੱਟੀ ਆਈ ਸੀ।
ਕੱਟੀ ਆਈ।
ਹਾਂ, ਕੱਟੀ ਘਰ ਵਾਲਿਆਂ ਨੇ ਤੇ ਇਹੋ ਦੱਸਿਆ, ਹੁਣ ਬਾਕੀ ਪਤਾ ਨਹੀਂ ਆ, ਪਰ ਜਿਹੜੇ ਹਿਸਾਬ ਨਾਲ ਹੈ ਆ ਬਣਤਰ।
ਜੀ ਜੀ, ਬੇਲ ਦੀ ਬੜੀ ਲੰਮੀ ਆ।
ਹਾਂ, ਬੇਲ ਦੀ ਚੰਗੀ ਆ, ਸੋਹਣੀ ਆ।
ਸੋਹਣੀ ਸੁਨੱਖੀ ਪੂਰੀ ਆ, ਇੱਕ ਰੰਗ ਕਾਲੀ ਆ, ਹਵਾਨਾ ਬਟਨਾਂ ਵਾਲਾ ਤਿਆਰ ਕਰਨਾ।
ਆ ਵੇਖੋ।
ਦਿਨ ਭਾਜੀ ਕਿੰਨੇ ਲੈ ਜੂਗੀ ਇਹ?
ਦਿਨ 5-7 ਦਿਨ ਲੈ ਜੂਗੀ।
5 ਤੋਂ 7 ਦਿਨ ਲੈ ਜੂਗੀ ਤੇ ਬਾਕੀ ਸੋਹਣੀ ਸੁਨੱਖੀ, ਸਿੰਗਲ ਹੱਡੀ ਦੀ।
ਹਾਂਜੀ।
ਉੱਚੀ ਹੱਡੀ ਵਾਲੀ ਆ ਝੋਟੀ ਤੇ ਸਿੰਗ ਵੀ ਬੜਾ ਸੋਹਣਾ, ਫੇਸ ਕੁਆਲਿਟੀ ਚੰਗੀ, ਬਣਤਰ।
ਵੇਖੋ, ਵੇਖੋ, ਬੂਥੀ ਵਿਖਾਓ।
ਸ਼ਰੀਫੀਆਂ ਵੇਖੋ ਕਿੰਨੀਆਂ।
ਸ਼ਰੀਫੀਆਂ, ਠੰਡੀ, ਲੱਕੜ ਦੀ ਖੁਰਲੀ ਨਾਲ ਬੱਧੀ, ਅੱਜ ਹੀ ਆਪਾਂ ਕੋ ਆਈ ਆ ਇਹ।
ਠੀਕ ਆ।
ਹਾਂ, ਤੇ ਬਾਕੀ ਵਿਚਾਰੀ ਇੰਨੀ ਚਾਰੂ ਵੀ ਆ।
ਠੀਕ ਆ।
ਤੂੜੀ ਪਾਤੀ ਤੇ ਤੂੜੀ ਖਾਈ ਗਈ।
ਹਰਿਆਣੇ ਵਾਲੀਆਂ ਉਦਾਂ ਜ਼ਿਆਦਾ ਤੂੜੀ ਖਾਂਦੀਆਂ।
ਤੂੜੀ ਖਾਂਦੀਆਂ, ਇਹ ਗੱਲ ਹੈ ਆ।
ਹਾਂਜੀ।
ਹਾਂ।
ਤੇ ਮੁੱਲ ਤੇ ਨਹੀਂ ਜਾਂ ਉਹ ਉਹਨਾਂ
ਨਹੀਂ, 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 ਮੁੱਲ ਹਰਿਆਣੇ ਵਾਲੀਆਂ ਨਾਲੋਂ ਤੇ ਅੱਧ ਚ।
ਅੱਧ ਚ ਵੀ ਨਹੀਂ ਹੋਣਾ ਮੈਨੂੰ।
ਅੱਧ ਚੋਂ ਵੀ ਥੱਲੇ।
ਠੀਕ ਆ।
ਹਾਂ।
ਤੋਰੀਏ ਇਹਨੂੰ। ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ ਜੀ, ਆ ਕਰੋ ਚੈੱਕ ਝੋਟੀ ਦਾ ਥਣ, ਐ ਸੋਹਣਾ ਸੁਨੱਖਾ। ਬੇਲ ਵੇਖੋ ਕਿੱਡੀ ਲੰਮੀ ਹੈ ਜੀ, ਕਰੋ ਚੈੱਕ। ਸੁਨੱਖੀ ਝੋਟੀ ਪੂਰੀ ਆ। ਆ ਵੇਖੋ ਜੀ, ਸ਼ਕੀਨ ਵੀ ਪੂਰੀ ਆ।
ਠੰਡੀ।
ਠੰਡੀ ਝੋਟੀ। ਆ ਜਾਓ।
ਆ ਵੇਖੋ, ਨਹੀਂ ਤੇ ਗੱਬਣਾਂ ਐਦਾਂ ਨਹੀਂ ਕਰਨ ਦਿੰਦੀਆਂ।
ਹਾਂਜੀ ਹਾਂਜੀ, ਮੋੜ ਲਓ, ਆ ਜਾਓ।
ਵਹਿੜਾਂ ਵਰਗੀ ਠੰਡੀ ਆ।
ਜੀ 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 ਜੀ, ਲੈ ਜਾਓ।
ਇੱਥੇ ਖਿਲਾਰਤੀ, ਇਹ ਥੋੜਾ ਵਾ ਭਾਜੂਗੀ। ਇਹੋ ਸ਼ਾਂਤ ਸੁਭਾਅ ਦੀਆਂ ਹੁੰਦੀਆਂ ਵਾ, ਮੰਨ ਲਓ ਜੇ ਪਰਖ ਕਰਨੀ ਆ ਨਾ।
ਬਿਲਕੁਲ ਬਿਲਕੁਲ ਜੀ। ਆਹ ਵੇਖੋ ਜੀ, ਦਿਨ 5 ਤੋਂ 7 ਲੈ ਜੂਗੀ। ਬਾਕੀ ਇਹ ਆ ਕਿ ਥਣ ਜਿਹੜੇ ਆ ਨਾ ਬਹੁਤ ਸੋਹਣੇ ਲੱਗੇ ਕਰਮਾਂ ਵਾਲੀ ਨੂੰ, ਕੁਆਲਿਟੀ ਦੀ ਪੂਰੀ ਆ, ਜੱਤ ਵਾਲੀ ਝੋਟੀ ਕਹਿ ਦਿੰਦੇ ਕਈ। ਤੇ ਇੱਕ ਰੰਗ ਕਾਲੀ, ਜ਼ੈਡ ਬਲੈਕ।
ਤੇ ਭਾਜੀ ਦੁੱਧ ਕਿੰਨਾ ਕੁ ਚਵਾਊਗੀ ਇਹ?
ਦੁੱਧ ਭਾਜੀ ਪਿਛਲੇ ਸੂਏ ਘਰ ਵਾਲਿਆਂ ਦੇ ਵੀ 10 ਕੁ ਲੀਟਰ ਚਵਾਇਆ।
ਵੀ 10 ਕੀ ਚਵਾਇਆ ਵਾ?
10-11 ਲੀਟਰ, ਉਹ 11 ਕਹਿੰਦੇ, 10 ਕੁ ਮੰਨ ਲਓ 10-11 ਲੀਟਰ ਹੁਣ ਚਵਾ ਜਾਣਾ ਇਹਨੇ।
ਬਾਕੀ ਥਣ ਦੀ ਜਿਹੜੀ ਬਣਤਰ ਆ, ਹਵਾਨੇ ਦੀ ਚੈੱਕ ਕਰ ਲਓ ਵੀ ਬਟਨ ਲੱਗਣੇ ਆ ਤੇ ਜਦੋਂ ਖੋਲਣਾ ਇਹਨੇ ਅਜੇ ਹੋਰ 5-7 ਦਿਨਾਂ ਨੂੰ ਐ ਪੋਲੀ ਪੈ ਜਾਣਾ ਵਾ।
ਬਹੁਤ ਸੋਹਣੀ ਆ ਤੇ ਲੈ। ਆ ਵੇਖੋ। ਹਾਂ,
ਠੀਕ ਆ। ਤੇ ਵੀਰ ਜੀ ਮੁੱਲ ਇਹਦਾ ਕਿੰਨਾ ਕਰਨਾ?
ਬਾਕੀ ਮੁੱਲ ਆਪਾਂ ਹੁਣ ਦੇ ਹਿਸਾਬ ਨਾਲ ਨਿੱਕਾ ਜਿਹਾ ਹੀ ਕਰਾਂਗੇ ਵੀ ਜੇ ਵੀਰ ਮੰਨ ਲਾ ਸਾਂਭ ਵੀ ਵੀਰ ਨੂੰ ਪੈਣੀ 5-7 ਦਿਨਾਂ ਦੀ, ਉਸ ਹਿਸਾਬ ਨਾਲ ਹੀ ਕਰ ਦੇਣਾ।
ਕਿੰਨਾ ਕੁ? ਹਾਂਜੀ, ਕਿੰਨਾ ਕੁ?
ਮੁੱਲ ਕਰਨ ਨੂੰ ਭਾਵੇਂ 75 ਕਰੀਏ, ਜੇ ਤੇ ਝੋਟੀ ਹੁੰਦੀ ਤਿਆਰ ਸੂਈ ਸਵਾਈ ਹੁੰਦੀ ਫੇਰ ਤਾਂ ਭਾਵੇਂ 75,000 ਕਰ ਦਿੰਦੇ,
ਹਾਂਜੀ, ਠੀਕ ਆ।
ਤੇ 70 ਦੀ ਦੇ ਦਈਏ ਵੀਰ।
ਮਾਣ ਤਾਣ ਕਿੰਨਾ ਕਰੇਗਾ 70 ਚੋਂ?
70 ਤਾਂ 2000 ਹੋਰ ਛੱਡ ਦਾਂਗੇ,
ਹਜ਼ਾਰ ਇੱਕ ਹੋਰ ਛੱਡ ਦੇ
ਛੱਡ ਦਾਂਗੇ 67,000 ਦੀ ਹੈ। ਮੰਨ ਲਓ ਝੋਟੀ ਤੋਂ ਮੰਨ ਲਓ ਵੀ ਇਹ ਜਿਹੜਾ ਮੁੱਲ ਆ ਨਾ, ਇਹ ਸ਼ਕੀਨ ਪੁਣੇ ਦਾ, ਸ਼ਕੀਨੀਆਂ ਝੋਟੀ ਨੂੰ ਸੋਹਣੀ ਲੱਗੂਗੀ, ਮੰਨ ਲਾ ਕਿੱਲੇ ਦੇ ਫੱਬ ਦੀ ਬੱਜੀ।
ਜੀ। ਕਦਰ ਕਰਦਾ ਨਹੀਂ ਪਾਉਣੀ ਹੈ
ਹਾਂ, ਕਦਰ ਮੰਨ ਲਓ ਮੁੱਲ ਵੀਰ ਕਈ ਹੁਣ ਮੰਨ ਲਓ ਵੀ ਇਹੋ ਜਿਹੀਆਂ ਝੋਟੀਆਂ ਦਾ ਮੁੱਲ, ਜੇ ਹੁਣ ਇਹਦਾ ਮੁੱਲ ਆਪਾਂ ਮੁੱਲ ਨਹੀਂ ਮੰਗਣ ਦੇ, ਮੰਨ ਲਓ ਹੀਰਿਆਂ ਦਾ ਕੋਈ ਮੁੱਲ ਨਹੀਂ ਹੁੰਦਾ।
ਇਹ ਬਸ ਫਿਕਸ ਰੇਟ ਆ ਕਿ। ਜੀ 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 ਜੀ।
ਹਾਂ, ਤੇ ਹਾਂ ਨਾ ਹੀ 66,000 ਦੀ ਦੇ ਦਾਂਗੇ।
ਫੋਨ ਕਰ ਲੇ ਕੋਈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ, ਫੋਨ ਕਰੇ ਵੀਰ ਨੂੰ।
ਹਾਂ, ਫੋਨ ਕਰ ਲੇ।
ਇਹ ਆ ਕਿ ਬਹੁਤ ਹੀ ਸੋਹਣੀ ਝੋਟੀ ਆ, ਸਾਫ ਸੁਥਰੀ ਆ, ਮੈਨੂੰ ਤਾਂ ਕੋਈ ਵੀ ਕਮੀ ਨਹੀਂ
ਠੰਡੀ ਆ, ਨਹੀਂ ਤੇ ਗੱਬਣਾ ਥੱਲੇ ਨਹੀਂ ਏਦਾਂ ਹੱਥ ਨਹੀਂ ਲਾਉਣ ਦਿੰਦੀਆਂ, ਜਿੱਦਾਂ ਮਰਜ਼ੀ ਮੰਨ ਲਓ ਵੀ।
ਜੀ,
ਆਹ ਵੇਖੋ।
ਕਮੀ ਕੋਈ ਨਹੀਂ ਦਿਖਦੀ, ਸੋਹਣੀ ਸੁਨੱਖੀ ਪੂਰੀ ਆ ਜੀ। ਤੇ ਬਾਕੀ ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।